ਬਾਈ ਆਪਣੇ ਪਿੰਡ ਬਾਜੀ ਕਿਵੇਂ ਲੱਗੀ ਹਰੀਗੜ੍ਹ?
ਵੀਰੇ ਬਾਜੀ ਜਮਾ ਇੱਕ ਨੰਬਰ ਹੋਈ ਆ ਵੀਰੇ। ਸੀਰੇ ਨੇ ਬਾਈ ਬਾਜੀ ਪੂਰੀ ਵਧੀਆ ਕਰਾਈ ਆ ਵੀਰੇ। ਆਪਣਾ ਇੱਕ ਕਲੀ ਦਾ ਬੱਚਾ ਸੀ ਦੂਸਰਾ
ਠੀਕ ਹੈ ਵੀਰੇ।
ਅੱਛਾ ਬ- ਕਿੰਨੇ
ਬੱਗੇ ਮੋ- ਬੱਗੇ ਮੋੜ ਦੇ ਨਾਂ ਤੇ ਸੀਗਾ ਵੀਰੇ, ਕਾਲੇ ਲੰਮੇ ਵਾਲੇ ਨੇ ਮੋੜਿਆ।
ਅੱਛਾ। ਠੀਕ ਹੈ ਵੀਰੇ।
ਬੱਚਾ ਦਿਖਾ ਦੇ ਵੀਰੇ ਕੱਢ ਕੇ ਇੱਕ ਕਲੀ ਦਾ
ਤੇ ਬੱਚਾ ਦਿਖਾਓ ਬਾਈ ਕੱਢ ਕੇ।
ਬਾਜੀ ਵੀਰੇ ਜਮਾ ਇੱਕ ਨੰਬਰ।
ਪੂਰੀ ਵਧੀਆ ਬਾਈ, ਐਂਡ ਲੱਗ ਗਿਆ ਕੰਮ।
ਸੀਰੇ ਨੇ ਰੋਟੀ ਪਾਣੀ ਸਾਰਾ ਕੁਝ
ਦੂਸਰ ਦੀ ਦਿੱਤੀ ਹੈ।
ਠੀਕ ਹੈ
ਨਿਕਾ ਜਾ ਬੱਚਾ ਬਾਈ ਯਾਰ ਲੈ ਉੜਦਾ ਵੀ ਨਹੀਂਗਾ
ਦੂਸਰ ਦੀ ਦਿੱਤੀ ਹੈ ਵੀਰੇ ਵੀਰੇ ਇਹ ਦੂਸਰ ਜਾਈ ਹੈ?
ਹਾਂ ਆ ਬੱਚਾ ਆ ਬੱਚਾ
ਠੀਕ ਹੈ ਵੀਰੇ
ਕਲੀ ਸਿੱਟੀ ਆ ਵੀਰੇ ਹਜੇ ਬੱਚੇ ਨੇ।
ਇੱਥੇ ਨਿਕਾ ਜਾ
ਠੀਕ ਹੈ ਵੀਰੇ ਵੀਰੇ ਕਿਹਨੇ ਸਾਹਮਣੇ ਸੀ ਇਹ?
ਵੀਰੇ ਕਾਲੇ ਨੇ ਲੰਮੇ ਵਾਲੇ ਨੇ ਕਾਲੇ ਨੇ ਵੀਰੇ ਲੰਮੇ ਵਾਲੇ ਨੇ
ਹੈ ਵੀਰੇ?
ਲੰਬੇ ਵਾਲੇ ਕਾਲੇ ਦੇ ਸਾਹਮਣੇ ਦੀ ਬਾਈ ਠੀਕ ਹੈ।
ਕਾਲੇ ਨੇ ਲੰਬੇ ਵਾਲੇ ਕਾਲੇ ਨੇ ਸਾਹਮਣੇ ਦੀ
ਕਿੰਨਾ ਕੁ ਉੱਡਿਆ ਬਾਈ?
ਇਹ ਬੈਠਾ 7 ਵੱਜ ਕੇ 5 ਮਿੰਟ ਤੇ 7 ਵਜੇ ਬਾਈ ਛੜਾਈ ਸੀਗੀ
ਠੀਕ ਹੈ
ਸੱਤ ਦਾ
7 ਤੋਂ 7
ਵੀਰੇ
ਟਾਈਮ ਕੀਤਾ ਵੀਰੇ ਦੂਸਰ ਜਮਾਨ ਨੂੰ ਤਿੰਨ ਕਬੂਤਰਾਂ ਨੇ, ਉਹ ਤਾਂ ਬਾਜੀ ਸੰਧੀ ਹੋ ਗਈ
ਟਾਂਗੀ ਬੈਠਾ ਵਾ ਟਾਂਗੀ
ਠੀਕ ਹੈ ਵੀਰੇ
ਵਾਧੇ ਚ ਵੀ ਸੀਗਾ ਵੀਰੇ।
ਵਾਧਾ
ਠੀਕ ਹੈ
ਵਾਧਾ ਵੀ ਜਿੱਤਿਆ
ਵੀ ਜਿੱਤਿਆ
ਕਿੰਨੇ ਵਾਦੇ ਜੀ ਵੀਰੇ? ਕਿੰਨੇ ਦੀ ਗਏ?
ਮੇਰੇ ਖਿਆਲ ਆ ਵੀਰੇ 12 ਕਬੂਤਰ ਸੀਗੇ ਵਾਧੇ ਚ 18
ਅੱਛਾ 18
18 18 ਕਬੂਤਰਾਂ
18 ਕਬੂਤਰ ਸੀ
37000 ਰੁਪਇਆ ਹੋ ਗਿਆ ਵੀਰੇ ਹੈਂ?
18 ਬਾਦੇ ਚ
ਹਾਂਜੀ। ਵਾਧਾ ਬਾਜੀ ਬਹੁਤ ਵਧੀਆ
37000 ਰੁਪਇਆ ਠੀਕ
ਵਾਧੇ ਵੀ ਵੀਰੇ ਸੀਰੇ ਨੇ ਸੇਵਾ ਬਹੁਤ ਕਰੀ ਆ ਯਾਰ।
ਲੱਗੀ ਬਾਈ।
ਅੱਛਾ ਵੀਰੇ
ਹਾਂ ਹਾਂ
ਅਸੀਂ ਤਾਂ ਬਾਈ ਹੀਰੇ ਕੋਲ ਹੀ ਰਹਿੰਦੇ ਆ ਵਿਚਾਰਿਆਂ ਨੇ ਸੇਵਾ ਬਹੁਤ ਕੀਤੀ ਹੈ
ਰਾਤ ਨੂੰ 11 11 ਵਜੇ ਤੱਤੀਆਂ ਕਰਕੇ ਰੋਟੀਆਂ ਖਵਾਈਆਂ ਸਾਨੂੰ ਉਹਨੇ ਯਾਰ
ਠੀਕ ਹੈ ਵੀਰੇ।
ਰਾਤ ਨੂੰ ਵੀ ਵਿਚਾਰਿਆਂ ਨੇ 12 ਵਜੇ ਉੱਠ ਕੇ ਦੁੱਧ ਦਿੱਤਾ ਕਰਕੇ ਪਾਇਆ
ਨਾਲੇ ਵੀਰੇ ਸਾਰਿਆਂ ਦੇ ਕਬੂਤਰ ਦਿੱਤੇ ਆ ਲੱਭ ਕੇ। ਉਹ ਨਹੀਂ ਦੇਖੀ ਵੀਰੇ।
ਬਾਈ ਇੱਕ ਮਿੰਟ ਹੋਰ ਆ ਬੋਲ
ਓਏ ਇੱਧਰ ਆ, ਬਾਈਆਂ ਬਾਰੇ ਵੀ ਗੱਲ ਕਰ ਲੋ। ਬਾਜੀ ਬਹੁਤ ਵਧੀਆ ਕਰਾਈ ਆ, ਤਿੰਨ ਕਬੂਤਰ ਰਹਿ ਗਏ ਵੀਰੇ। ਤਿੰਨਾਂ ਨੇ ਟਾਈਮ ਕਰਤਾ।
ਠੀਕ ਹੈ ਵੀਰੇ।
ਇੱਕ ਆਪਣਾ ਸੀਗਾ ਬੱਗੇ ਮੋੜ ਕਾ ਇਹ ਬੱਚਾ
ਠੀਕ ਹੈ। ਇਹ ਇਹ ਬੱਚੇ ਦੀ ਬਾਈ ਉਮਰ ਕਿੰਨੀ ਕੁ ਹੈ ਹੂੰ ਹਾਂ।
ਬੱਚੇ ਦੀ?
ਵੀਰੇ ਇੱਕ ਗਲੀ ਸਿੱਟੀ ਆ ਦੇਖ ਲਓ ਕਿੰਨੀ ਕੁ ਉਮਰ ਹੋਊ
ਇੱਕ ਗਲੀ ਦਾ ਬੱਚਾ ਵਾ।
ਠੀਕ ਹੈ
ਠੀਕ ਹੈ।
ਸੀਰੇ ਦੇ ਘਰੇ, ਸੀਰੇ ਦੇ ਹੀ ਘਰੇ ਸਾਂਭਿਆ ਵੀਰੇ।
ਠੀਕ ਠੀਕ ਹੈ ਵੀਰੇ, ਧੰਨਵਾਦ। ਤੇ ਹਾਂ ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਾਹਦਾ ਵੀਰੇ?
ਕਿਵੇਂ ਬਾਜੀ ਕਿਵੇਂ ਲੱਗੀ ਹੈ ਹਰੀਗੜ੍ਹ ਦੀ?
ਬਹੁਤ ਇੱਕ ਨੰਬਰ ਆ ਯਾਰ।
ਤੁਹਾਡੀ ਵਧੀਆ ਐਂਡ ਲੱਗਿਆ ਕੰਮ?
ਬਹੁਤ ਵਧੀਆ ਯਾਰ, ਸਿਰਾ ਬਾਹਲੀ ਵਧੀਆ ਪੂਰਾ ਇਨਸਾਫ ਯਾਰ ਆਪਣੇ ਦੋ ਆਇਆ
ਸਰਾ ਲੱਗ ਗਿਆ। ਠੀਕ ਹੈ। ਕਿਹੜਾ ਆ ਬਾਈ ਤੁਹਾਡਾ?
ਦਿਖਾਇਓ ਵੀਰੇ ਕੱਢ ਕੇ।
ਕੱਢ ਕੇ ਦਿਖਾਓ ਬਾਈ।
ਇੱਕ ਵਾਧੇ ਵਾਲਾ ਤੇ ਕਹਿੰਦਾ ਫੜਦੇ ਆ ਵੀਰੇ। ਆਵਾ ਆਂਡਲੂ ਆ ਆ ਵਾਧੇ ਚ ਆਇਆ ਵੀਰੇ
ਚਾਨਣ ਕਰ ਲਾ ਬੜੀ ਫਲੈਸ਼ ਲਾ ਕੇ।
ਨਾਲ
ਇਹ ਪੰਜ ਦਿਨ ਵਾਲੀ ਆ, ਪੰਜ ਦਿਨ ਉੱਡੀ ਸੀ ਜਿਹੜੀ।
ਅੱਛਾ ਵੀਰੇ ਠੀਕ ਹੈ ਵੀਰੇ।
ਉਤਰੀ ਆ ਬੜੇ ਪਿੰਡ ਉੱਡੀ ਸੀ ਉਹ ਆ।
ਤੇ ਦੂਸਰ ਦੀ ਬਾਜੀ ਤੇ ਹੈ ਨਾ ਵੀਰੇ?
ਹਾਂ ਇਹ ਕਬੂਤਰ ਫੜਦੇ ਆ ਆਪਣਾ ਜੀ।
ਠੀਕ ਹੈ ਠੀਕ ਹੈ ਵੀਰੇ ਠੀਕ ਹੈ ਠੀਕ ਓਕੇ ਬਾਈ ਠੀਕ ਹੈ।